ਆ ਗਏ ਔਰ ਦੂਜੀ ਗੱਲ ਇਹ ਹੈ ਕਿ ਤੁਹਾਨੂੰ 15 ਮਿੰਟ ਇੰਤਜ਼ਾਰ ਵੀ ਕਰਨੀ ਪਈ ਸਾਡੇ ਕੁਝ ਐਮਐਲਏ ਸਹਿਬਾਨ ਰਸਤੇ 'ਚ ਆ ਉਹਨਾਂ ਦੀ ਵੇਟ ਕਰਦੇ ਸੀ ਪਰ ਹੁਣ ਪਹੁੰਚ ਜਾਣਗੇ ਮੈਂ ਕਿਹਾ ਸਵਾ 4 ਵਜੇ ਦਾ ਟਾਈਮ ਸੀ ਮੈਂ ਕਿਹਾ ਸਵਾ 4 ਚਾਲੂ ਕਰ ਲਈਏ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਇੱਕ ਬੜੀ ਵੱਡੀ ਅਨਾਉਂਸਮੈਂਟ ਕੀਤੀ ਹੈ ਪੰਜਾਬ ਗਵਰਨਮੈਂਟ ਨੇ ਉਹ ਕੀਤੀ ਤਾਂ ਪੂਰੇ ਪੰਜਾਬ ਲਈ ਹੈ ਪਰ ਜੋ ਲੁਧਿਆਣਾ ਵਿੱਚ ਬੰਦੇ ਆ ਉਹਦੇ ਲਈ ਮੈਂ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਕਿ ਬਰੀਫ ਕਰ ਸਕੀਏ ਉਹ ਇਸ ਤਰ੍ਹਾਂ ਜੀ ਕਿ ਇੱਕ ਹਿਸਟੋਰਿਕ ਡਿਸੀਜਨ ਹੈ ਅਰਬਨ ਡਿਵੈਲਪਮੈਂਟ ਵਿੱਚ ਜਿਹੜਾ ਆਪਣੇ ਸ਼ਹਿਰ ਹੈਗੇ ਉਹਦੇ ਵਿੱਚ ਡਿਵੈਲਪਮੈਂਟ ਵਿੱਚ ਇੱਕ ਹਰ ਸ਼ਹਿਰ ਵਿੱਚ ਹਲੇ ਤਿੰਨ ਸ਼ਹਿਰ ਉਹਨਾਂ ਨੇ ਚੁਣੇ ਆ ਲੁਧਿਆਣਾ ਜਲੰਧਰ ਤੇ ਅੰਮ੍ਰਿਤਸਰ ਬਾਕੀ ਫਿਰ ਅੱਗੇ ਚਰਨਗੇ ਹਰ ਸ਼ਹਿਰ ਚ ਉਹਨਾਂ ਨੇ ਤਿੰਨ ਤਿੰਨ ਸੜਕਾਂ ਆਇਡੈਂਟੀਫਾਈ ਕੀਤੀਆਂ ਉਹ ਆਪਣੇ ਲੁਧਿਆਣੇ ਚ ਜਿਹੜੀਆਂ ਉਹਨਾਂ ਨੇ ਆਇਡੈਂਟੀਫਾਈ ਕੀਤੀਆਂ ਕੋਈ 1.5 12 ਕਿਲੋਮੀਟਰ ਦੀ ਹੈ ਤਿੰਨ ਤਿੰਨ ਹਿੱਸਿਆਂ ਵਿੱਚ ਇਹ ਜਿਹੜੀਆਂ ਸੜਕਾਂ ਇਹ ਪੂਰੀਆਂ ਵਰਲਡ ਕਲਾਸ ਜਿੰਨੇ ਬਾਹਰ ਘੁੰਮੇ ਆ ਭਰਾ ਸਾਡੇ ਉਹਨਾਂ ਨੇ ਦੇਖਿਆ ਹੋਣਾ ਔਰ ਜਿਹੜੇ ਮਤਲਬ ਕਿ ਉਹਦੇ ਵਿੱਚ ਕੀ ਹੋਏਗਾ ਕਿ ਜਿਸ ਤਰ੍ਹਾਂ ਯੂਰਪ ਦੀਆਂ ਰੋਡਸ ਆ ਉਦਾਂ ਲੱਗਣਗੀਆਂ ਉੱਥੇ ਬੈਂਚ ਵੀ ਹੋਣਗੇ ਉੱਥੇ ਸਾਈਕਲ ਟਰੈਕ ਵੀ ਹੋਣਗੇ ਜੇ ਕਿਤੇ ਇੱਕ ਅੱਧੀ ਜਗ੍ਹਾ ਸਾਈਕਲ ਟਰੈਕ ਨਹੀਂ ਬਣ ਸਕੇਗਾ ਨਹੀਂ ਹੋਏਗਾ ਪਰ ਸਾਈਕਲ ਟਰੈਕ ਵੀ ਹੋਣਗੇ ਉੱਥੇ ਟ੍ਰੈਫਿਕ ਵੀ ਚੱਲੇਗਾ ਉੱਥੇ ਬੱਸ ਸਟਾਪ ਵੀ ਹੋਣਗੇ ਪਰ ਇਟ ਵਿਲ ਬੀ ਅਮੇਜ਼ਿੰਗ ਲੋਕੀ ਪੈਦਲ ਵੀ ਚੱਲ ਸਕਣਗੇ ਜਿਸ ਤਰ੍ਹਾਂ ਕੋਈ ਵੈਂਡਰ ਹੈਗੇ ਆ ਜੇ ਕੋਈ ਏਰੀਆ ਹੋਏਗਾ ਜਿੱਥੇ ਥੋੜਾ ਜਿਆਦਾ ਉਹ ਵੀ ਉੱਥੇ ਖੜੇ ਰਹਿਣਗੇ ਇੱਕ ਤਰ੍ਹਾਂ ਆਪਾਂ ਸ਼ਹਿਰ ਦੀ ਹੁਣ ਸ਼ਕਲ ਬਦਲਣਾ ਚਾਹੁੰਦੇ ਆ ਭਾਵੇਂ ਪੂਰੇ ਪੰਜਾਬ ਦੇ ਸ਼ਹਿਰਾਂ ਦੀ ਬਦਲਣਾ ਚਾਹੁੰਦੇ ਆ ਪਰ ਮੈਂ ਤੁਹ ਜਿਹੜਾ ਇਹ ਹੈਗਾ ਇਹ ਜਿਹੜੀਆਂ ਸੜਕਾਂ ਬਦਲਣਗੀਆਂ ਇਹ ਸਾਰੀਆਂ ਸੜਕਾਂ ਦੇ ਜਿਹੜੇ ਆਰਕੀਟੈਕਟ ਹੈ ਜਾਂ ਡਿਜ਼ਾਈਨਰ ਹੈਗੇ ਆ ਉਹ ਨੈਸ਼ਨਲ ਵੀ ਹੋਣਗੇ ਤੇ ਇੰਟਰਨੈਸ਼ਨਲ ਵੀ ਹੋਣਗੇ ਮਤਲਬ ਜਿਹੜੀ ਐਗਜ਼ੀਕਿਊਸ਼ਨ ਇਹ ਹੋਣਗੇ ਪਰ ਅਸੀਂ ਜਿਹੜੇ ਆਈਡੀਆ ਹੈ ਬਾਹਰੋਂ ਲਵਾਂਗੇ ਤਾਂ ਕਿ ਇਹ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਬਣਾਇਆ ਹੋਵੇ ਉਹ ਹੋਣਗੇ ਜਿਹੜੇ ਸੈਂਟਰ ਵਰਜ ਹੋਣਗੇ ਇਹਨਾਂ ਦੀਆਂ ਉਹਦੇ ਚ ਪ੍ਰੋਪਰ ਲੈਂਡਸਕੇਪਿੰਗ ਹਾਰਟੀਕਲਚਰ ਪਲਾਨ ਸਾਰਾ ਕੁਝ ਹੋਏਗਾ ਵਰਲਡ ਕਲਾਸ ਸਾਈਨੇਜਸ ਲੱਗਣਗੇ 올 ਅਰਾਊਂਡ ਜਿਸ ਤਰ੍ਹਾਂ ਆਪਾਂ ਬਾਹਰ ਜਾਂਦੇ ਆ ਉਹ ਜਿਹੜੀ ਐਡ ਵੀ ਚੱਲਦੀ ਹੁੰਦੀ ਕਿੰਨੇ ਸੋਹਣੇ ਲੱਗਦੇ ਬੋਰਡ ਲੱਗੇ ਉਸ ਤਰ੍ਹਾਂ ਦੇ ਬੋਰਡ ਲੱਗਣਗੇ ਫੁੱਲ ਲੱਗਣਗੇ ਐਦਾਂ ਲੱਗੇਗਾ ਕਿ ਤੁਸੀਂ ਮਤਲਬ ਕਿ ਪੁਰਾਣੀਆਂ ਸੜਕਾਂ ਭੁੱਲ ਜਾਓਗੇ ਜਿਹੜੀਆਂ ਇਹ ਸੜਕਾਂ ਅਸੀਂ ਬਣਾ ਰਹੇ ਆ ਜਿਹੜੀਆਂ ਇਲੈਕਟ੍ਰਿਸਿਟੀ ਲਾਈਨਸ ਐ ਨੀਟ ਐਂਡ ਕਲੀਨ ਹੋਣਗੀਆਂ ਜਾਂ ਕੋਸ਼ਿਸ਼ ਹੋਏਗੀ ਆਓ ਬਕਾ ਸਾਹਿਬ ਆਓ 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 ਇਹ ਮੈਂ ਸੜਕਾਂ ਬਾਰੇ ਅੱਛਾ ਜਿਹੜੀਆਂ ਇਲੈਕਟ੍ਰਿਕ ਲਾਈਨਜ਼ ਹੋਣਗੀਆਂ ਜਾਂ ਤਾਂ ਨੀਟ ਐਂਡ ਕਲੀਨ ਹੋਣਗੀਆਂ ਜੇ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਜਿਹੜੀਆਂ ਇਲੈਕਟ੍ਰਿਸਿਟੀ ਲਾਈਨਸ ਆ ਅন্ডਰਗਰਾਊਂਡ ਜਾਂ ਪਰ ਕਈ ਵਾਰੀ ਅন্ডਰਗਰਾਊਂਡ ਦੀ ਕਈ ਜਗ੍ਹਾ ਪ੍ਰੋਬਲਮ ਹੁੰਦੀ ਆ ਬਟ ਬਹੁਤ ਚੰਗਾ ਸਟਰੀਟ ਲਾਈਟ ਆ ਵਾਟਰ ਸਪਲਾਈ ਲਾਈਨਸ ਬੱਸ ਸਟੈਂਡ ਦਰੱਖਤ ਦੇ ਮੈਂ ਪਹਿਲਾਂ ਵੀ ਕਹਿ ਚੁੱਕਾ ਮਤਲਬ ਕਿ ਲੋਕੀ ਤੇ ਵਹੀਕਲ ਤੁਹਾਨੂੰ ਦਿ세ਗਾ ਵੀ ਇਕੱਠੇ ਜਾ ਰਹੇ ਆ ਔਰ ਇਹ ਬੜਾ ਵਧੀਆ ਹੋਏਗਾ ਔਰ ਇਹਨਾਂ ਦੀ ਜਿਹੜੀ ਮੈਂਟੇਨੈਂਸ ਹੈ ਜਦੋਂ ਚੀਜ਼ਾਂ ਬਣ ਜਾਂਦੀਆਂ ਫਿਰ ਮੈਂਟੇਨ ਨਹੀਂ ਹੁੰਦੀਆਂ ਇਹ ਜਿਹੜਾ ਕੰਟਰੈਕਟਰ ਨੂੰ ਕੰਟਰੈਕਟ ਦਵਾਵਾਂਗੇ ਉਹ 10 ਸਾਲ ਦਾ ਨਾਲ ਉਹਦਾ ਮੈਂਟੇਨੈਂਸ ਦਾ ਰਿਪੇਅਰ ਦਾ ਔਰ ਉਹਦਾ ਨਾਲ ਕੰਟਰੈਕਟ ਜਾਏਗਾ ਤਾਂ ਕਿ ਸਾਨੂੰ ਉਹ ਅਸੀਂ ਜੋ ਵੀ ਬਿਡ ਪਾਵਾਂਗੇ ਉਹਦੇ ਵਿੱਚ ਉਹਨੂੰ ਕੁਝ ਪੈਸੇ ਰੱਖਾਂਗੇ ਜਿਹੜਾ ਮੈਂਟੇਨੈਂਸ ਦੀ ਕਾਸਟ ਹੋਏਗੀ ਉਸੀ ਹਰ ਸਾਲ ਉਹਨੂੰ ਰਿਲੀਜ਼ ਕਰਾਂਗੇ ਅਗਲੇ 10 ਸਾਲਾਂ ਤੱਕ ਕਿ ਇਹ ਜਿਹੜੇ ਇਹ ਸਿਰਫ ਇਹ ਨਹੀਂ ਕਿ ਬਨ ਗਏ ਫਿਰ ਦੁਬਾਰਾ ਖਰਾਬ ਹੋ ਗਏ ਇਹ ਮੇਨਟੇਨਡ ਰਹਿਣਗੇ ਔਰ ਜਿੰਨੀ ਕਲੀਨਿੰਗ ਹੋਏਗੀ ਮੈਕਨਾਈਜ਼ਡ ਮਸ਼ੀਨਾਂ ਨਾਲ ਹੋਏਗੀ ਇਹ ਸੜਕਾਂ ਦੀ ਔਰ ਜਿਹੜੀਆਂ ਆਪਾਂ ਦੇਖਦੇ ਆਂ ਹੋਟਲਾਂ 'ਚ ਚਲਦੀਆਂ ਮਸ਼ੀਨਾਂ ਉਸ ਤਰ੍ਹਾਂ ਹੋਏਗੀ ਸਾਰਾ ਸਾਫ਼ ਸੁਥਰਾ ਰਹੇਗਾ ਔਰ ਮਤਲਬ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਵੀ ਅਸੀਂ ਹਾਇਰ ਕਰਾਂਗੇ ਸਿਰਫ ਉਹਨਾਂ ਨੂੰ ਕਰਾਂਗੇ ਜਿਹੜੀ ਜਿਹੜੇ ਆਲਰੇਡੀ ਬਣਾ ਚੁੱਕੇ ਚਾਹੇ ਆਰਕੀਟੈਕਟ ਹੈ ਡਿਜ਼ਾਈਨਰ ਹੈ ਕੰਸਟਰਕਕਸ਼ਨ ਕੰਪਨੀ ਹੈ ਇਹ ਨਹੀਂ ਵੀ ਕਿਸੇ ਨੂੰ ਨਵੇਂ ਨੂੰ ਦੇ ਦਿੱਤਾ ਉਸੇ ਹਿਸਾਬ ਨਾਲ ਚੱਲਾਂਗੇ ਕਿ ਜਿਹੜੇ ਇਹ ਪਹਿਲਾਂ ਬਣਾ ਚੁੱਕੇ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ 10 ਸਾਲ ਦਾ ਇਹਨਾਂ ਦਾ ਹੋਏਗਾ ਹੁਣ ਮੈਂ ਤੁਹਾਨੂੰ ਲੁਧਿਆਣੇ ਦੀਆਂ ਸੜਕਾਂ ਦੱਸ ਰਿਹਾ ਕਿ ਜਿਹੜੀਆਂ 3 3 ਇਹਨਾਂ ਨੇ ਚੁਣੀਆਂ ਸਭ ਨਾਲੋਂ ਪਹਿਲੀ ਸੜਕ ਇਹ ਦੇਖੋ ਇਹ ਵੀ ਜਿਹੜੀਆਂ ਸੜਕਾਂ ਚੁਣੀ ਗਈਆਂ ਇਹ ਲੋਕਾਂ ਨਾਲ ਗੱਲ ਕੀਤੀ ਗਈ ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਗਈ ਐਮਐਲਏ ਸਹਿਬਾਨ ਨਾਲ ਗੱਲ ਕੀਤੀ ਗਈ ਹਰੇਕ ਨਾਲ ਪੁੱਛ ਕੇ ਕਿ ਤੁਹਾਡਾ ਕੀ ਖਿਆਲ ਹੈ ਕਿਹੜੀਆਂ ਸੜਕਾਂ 'ਚ ਜ਼ਿਆਦਾ ਲੋਡ ਹੈ ਜਿਹੜੀ ਇੱਕ ਸੜਕ ਪਹਿਲੀ ਹੈਗੀ ਆ ਉਹ ਹੈਗੀ ਆ ਜਗਰਾਉਂ ਪੁਲ ਤੋਂ ਲੈ ਕੇ ਸ਼ੇਰਪੁਰ ਚੌਂਕ ਤੱਕ ਇਹ 6.5 ਕਿਲੋਮੀਟਰ ਦੀ ਰੋਡ ਹੈ ਇਹ ਸੜਕ ਚੌੜੀ ਵੀ ਹੈ ਇੱਥੇ ਕੰਮ ਵੀ ਹੋ ਸਕਦਾ ਤੁਸੀਂ ਦੇਖਿਆ ਹੋਣਾ ਜਿਹੜਾ ਟੋ ਲੈਵਲ ਚੌਂਕ ਕੋਲ ਮੰਜੂ ਸਿੰਘ ਨੇ ਕੋਲ ਹੋਰ ਇਹ ਜਗਰਾਓ ਵਾਲੇ ਪੁਲ ਤੋਂ ਉੱਪਰੋਂ ਲੈ ਕੇ ਉੱਥੇ ਤੱਕ ਇੱਕ ਸੜਕ ਇਹ ਹੋਏਗੀ ਦੂਜਾ ਜਿਹੜਾ ਆਪਣਾ ਲੁਧਿਆਣਾ ਜਾਨਿਆ ਜਾਂਦਾ ਜਦੋਂ ਵੀ ਕੋਈ ਬਾਹਰੋਂ ਆਂਦਾ ਸੀ ਜਾਂ ਕੋਚਾਂਦਾ ਇਹ ਕਹਿੰਦਾ ਮੈਂ ਚੌੜਾ ਬਾਜ਼ਾਰ ਜਾਣਾ ਚੌੜਾ ਬਾਜ਼ਾਰ ਪੂਰਾ ਪੌਣੇ 2 ਕਿਲੋਮੀਟਰ ਦਾ ਉਹ ਕਰ ਰਹੇ ਆ ਘੰਟਾ ਘਰ ਚੌਂਕ ਤੋਂ ਲੈ ਕੇ ਪੌਣੇ 2 ਕਿਲੋਮੀਟਰ ਦਾ ਚੌੜਾ ਬਾਜ਼ਾਰ ਬਿਲਕੁਲ ਐਦਾ ਦਾ ਹੀ ਬਣੇਗਾ ਜਿੱਦਾਂ ਅਸੀਂ ਕਹਿ ਰਹੇ ਆ ਇੱਕ ਕੁਮਾਰ ਮੰਡੀ ਰੋਡ ਇਹ ਹੋਏਗਾ ਫੁਆਰੇ ਵਾਲੇ ਚੌਂਕ ਤੋਂ ਲੈ ਕੇ ਤੇ ਆਰਤੀ সিনেমা ਜਿਹੜਾ ਚੌਂਗ ਹੈ ਉਹ ਪੂਰਾ ਲੂਪ ਹੈਗਾ ਇਹ ਹੈਗਾ 1.4 ਕਿਲੋਮੀਟਰ ਦਾ ਇਹ ਟੋਟਲ 12.5 ਕਿਲੋਮੀਟਰ ਸੜਕ ਬੰਦੀ ਆ ਇਹ ਇਹ ਸੜਕਾਂ ਮਤਲਬ ਕਿ ਇਹ ਸਾਰੀਆਂ ਬਣਨ ਗਈਆਂ ਔਰ ਅਪਗ੍ਰੇਡ ਹੋਣ ਗਈਆਂ ਮਿਲਕੋਲ ਇਨਫੋਰਮੇਸ਼ਨ ਤਾਂ ਜਲੰਧਰ ਤੇ ਅੰਮ੍ਰਿਤਸਰ ਦੀ ਵੀ ਹੈ ਪਰ ਜੇ ਹੋ ਸਕਦੀ ਜਿਹੜੀ ਅੰਮ੍ਰਿਤਸਰ ਬਣ ਰਹੀ 17.5 ਕਿਲੋਮੀਟਰ ਬਣ ਰਹੀ ਔਰ ਜਿਹੜੀ ਜਲੰਧਰ ਆ ਉਹ ਵੀ ਤਕਰੀਬ तकरीबन 12.5 ਕਿਲੋਮੀਟਰ ਇਦੇ ਵਿੱਚ ਦੇਖੋ 2 400 ਮੀਟਰ ਵੱਧ ਸਕਦੀ ਘੱਟ ਸਕਦੀ ਕਿ ਜਦੋਂ ਸਾਈਟ ਤੇ ਕੰਮ ਹੁੰਦਾ ਬਟ ਇਹ ਇਹ ਫਾਈਨਲਾਈਜ਼ ਹੋ ਗਈ ਹਾਂਜੀ ਨਹੀਂ ਗੱਲ ਕਿ ਹਾਂਜੀ ਮੇਰਾ ਗਜਣਾ ਰੈਜ਼ਿਡੈਂਸ ਹੈ ਬੱਗਾ ਸਾਹਿਬ ਦੀ ਕੰਸੀਪੀਅਨਸੀ ਹੈ ਇਹਨਾਂ ਨੇ ਇੱਕ ਸੜਕ ਬਣਾਈ ਸੀ ਤੁਮੋਰੀਆ ਪੁਲ ਤੋਂ ਲੈ ਕੇ ਗਿਰ ਗਿੱਦੀ ਨਗਰ ਤੱਕ ਉਦੇ ਵਰਗੀ ਲੁਧਿਆਣਾ ਨੂੰ 3 ਸਾਲ ਹੋ ਗਏ ਉਦੇ ਵਰਗੀ ਸੜਕ ਨਹੀਂ ਬਣੀ ਥੈਟ ਇਜ਼ ਦ ਬੈਸਟ ਰੋਡ ਇਨ ਲੁਧਿਆਣਾ ਆਈ ਯੂ ਨੋ ਥੈਟ ਆਈ ਗ੍ਰੋਅਟ ਟੂ ਲੁਧਿਆਣਾ ਆਈ ਵਾਸ ਬੌਰਨ ਇਨ ਲੁਧਿਆਣਾ ਐਂਡ ਔਟ ਆਫ ਲੁਧਿਆਣਾ ਤੋ ਪਟਕੇ ਬਣਾਈ ਸੀ ਅਪਾ ਉਹਨਾਂ ਵਧੀਆ ਨਹੀਂ ਪੇਵਰ ਲੱਗੇ ਆ ਕੀ ਲੱਗੇ ਨਹੀਂ ਨਹੀਂ ਬੀਐਮਪੀਸੀ ਬਣਾਈ ਸੀ ਪਟਕੇ ਬਣਾਈ ਜੀ ਉਹਦੋਂ ਸਾਰਾ ਨਹੀਂ ਠੀਕ ਇਹ ਇਹ ਤਾਂ ਜੀ ਬਿਲਕੁਲ ਜਿਸ ਤਰ੍ਹਾਂ ਕਾਡੀਓ ਰੋਡ ਬਣੀ ਹੈ ਬੱਗਾ ਸਾਹਿਬ ਨੇ ਮਤਲਬ ਸੇਮ ਬਣੇਗੀ ਆਓ ਪੁੱਪੀ ਤੇ ਸੇਮ ਬਣੇਗੀ ਔਰ ਉਸੇ ਤਰੀਕੇ ਦੀ ਮਤਲਬ ਕਿ ਉਸੇ ਤਰੀਕੇ ਨਾਲ ਪਟਕੇ ਬਣਾਵਾਂਗੇ ਉਹਦੇ ਚ ਸੀਵਰੇਜ ਜੀ ਇਹ ਉਹ ਸਾਰਾ ਕੁਝ ਜੋ ਰਿਕੁਆਇਰਮੈਂਟ ਹੋਏਗੀ ਉਹ ਲੈ ਹੋਏਗੀ ਜਿਹੜਾ ਖਰਾਬ ਕੀਤਾ ਗਿਆ ਹੈ ਇਹ ਜੇ ਤੁਸੀਂ ਸੀਵਰੇਜ ਪਾਦਾ ਪੜਦਾ ਉਹ ਬਹੁਤ ਦੂਰਾ ਨਹੀਂ ਬਸ ਇਹੀ ਮੈਂ ਕਹਿ ਰਿਹਾ ਬਾਤਸ਼ ਜੀ ਕਿ ਇਹਦੇ ਵਿੱਚ ਹਰ ਚੀਜ਼ ਦੀ ਇਹਦੇ ਵਿੱਚ ਲੋਕਾਂ ਨੂੰ ਵੇਅਰ ਹੋਣਾ ਪਏਗਾ ਆਪਾਂ ਸੀਵਰ ਪਾ ਦੇਂਗੇ ਪਾਣੀ ਪਾ ਦੇਂਗੇ ਨਾਲੇ ਲੋਕਾਂ ਦਾ ਜਿਹੜਾ ਸੀਵਰ ਕਨੈਕਸ਼ਨ ਲੋਕ ਆਪ ਹੀ ਨਹੀਂ ਵੇਅਰ ਹੁੰਦੇ ਅਸੀਂ ਸੜਕ ਬਣਾਣੇ ਲੋਕ ਪਟਣਾ ਜਾਂਦੇ ਆ ਲੋਕਾਂ ਨੂੰ ਵੇਅਰ ਹੋਣਾ ਬਿਲਕੁਲ ਸਰ ਟੈਲੀਕਮ ਡਿਪਾਰਟਮੈਂਟ ਲਗਾਦਾ ਜਦੋਂ ਸੜਕ ਬਣ ਜਾਂਦੀ ਹੈ ਉਸ ਤੋਂ ਪਟਣ ਆ ਜਾਂਦਾ ਕੋਈ ਨਾ ਕੋਈ ਲਾਈਨ ਪਾਣੀ ਆ ਦੇਖੋ ਮੈਂ ਤੁਹਾਨੂੰ ਦੱਸਦਾ ਇਹ ਜਿਹੜੀਆਂ ਆਪਣੀਆਂ ਧਾਰਾ ਲਟਕਦੀਆਂ ਪਈਆਂ ਸਾਰੀਆਂ ਮੱਲਿਆਂ ਚ ਸਾਰੇ ਆ ਇਹ ਪਿੱਛੇ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਹੈ ਟੈਲੀਕਮ ਬਲਿਆਂ ਨੂੰ ਉਹਨਾਂ ਨੂੰ ਟਾਈਮ ਦਿੱਤਾ ਹੈ ਮਹੀਨੇ ਦਾ ਕਿ ਤੁਸੀਂ ਸਾਰੀਆਂ ਧਾਰਾਂ ਆਪਣੀਆਂ ਠੀਕ ਕਰੋ ਸਾਰੀਆਂ ਪ੍ਰੋਪਰਲੀ ਬਣਾਓ ਨਹੀਂ ਤਾਂ ਅਸੀਂ ਤੁਹਾਡੇ ਲਾਇਸੈਂਸ ਰੀਨਿਊ ਨਹੀਂ ਕਰਨੇ ਅਸੀਂ ਕੈਨਸਲ ਕਰ ਦਨੇ ਸੋ ਉਹਨਾਂ ਨੂੰ ਥ੍ਰੈਟ ਦਿੱਤਾ ਗਿਆ ਔਰ ਮੈਂ ਮੈਂ ਆਪ ਤੁਹਾਡੇ ਨਾਲ ਇਤفاق ਕਰਦਾ ਕਿ ਜਿਹੜੀਆਂ ਇਹ ਧਾਰਾਂ ਚਾਹੇ ਬਿਜਲੀ ਦੀਆਂ ਚਾਹੇ ਕੋਈ ਪੀਐਸਪੀਸੀ ਵੱਲੋਂ ਵੀ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਕਿ ਜਿਹੜੀਆਂ ਇਹ ਤਾਰਾ ਲਟਕਦੀਆਂ ਔਰ ਇਹ ਥ੍ਰੈਟ ਵੀ ਆ ਦੇਖੋ ਕੋਈ ਬੱਚਾ ਖੇਡ ਲਿਆ ਆਉਂਦਾ ਕੋਈ ਕੁਝ ਹੁੰਦਾ ਕਿਸੇ ਦਾ ਹੱਥ ਲੱਗ ਜਾਂਦਾ ਇਹ ਇਹ ਸਾਰੇ ਆਲਰੇਡੀ ਸਟੈਪ ਲਿੱਤੇ ਜਾ ਸਕਦੇ ਐਸ ਫਾਰ ਐਸ ਵਾਇਰਸ ਆਰ ਕਨਸਰਨਡ ਹਾਂਜੀ ਹਾਂਜੀ ਦੂਸਰੇ ਪਾਸੇ ਨਿੱਕੇ ਸਰਕਾਰ ਜਿਹੜੀ ਜਿਹੜੀ ਇਹ ਸੜਕਾਂ ਮੈਂ ਤੁਹਾਨੂੰ ਅੱਜ ਅਨਾਉਂਸ ਕੀਤੀਆਂ ਜਿਹੜੀਆਂ ਤਿੰਨ ਸ਼ਹਿਰਾਂ ਚ ਬਣ ਰਹੀਆਂ ਆਪਣੀ ਲੁਧਿਆਣੇ ਵਾਲੀਆਂ ਬਣਦੀਆਂ ਇਨ ਨੂੰ ਕੋਈ ਨਹੀਂ ਹੱਥ ਲੱਗ ਸਕਦਾ ਜੋ ਹੋਏਗਾ ਚਾਹੇ ਉਹ ਇੰਟਰਨੈਟ ਦੀ ਤਾਰ ਪੈਣੀ ਚਾਹੇ ਟੈਲੀਕਮ ਉਹ ਪਹਿਲਾ ਜੋ ਪੈ ਗਈ ਪੈ ਗਈ ਫਿਰ ਬਾਅਦ ਚ ਨਹੀਂ ਪੈਣਾ ਇਹ ਦੇਖੋ ਜੀ ਇਹ ਜਿਹੜਾ ਟੋਟਲ ਟਾਈਮ ਹੈ ਮੈਂ ਜਿਹੜਾ